ਹਾਂ, ਆ ਗਿਆ?
ਆ ਗਿਆ ਮੰਮੀ।
ਬੜਾ ਚਿਰ ਲਾਇਆ ਈ।
ਉਹ ਕੁਛ ਨਹੀਂ, ਵਿੱਕੀ ਮਿਲ ਪਿਆ ਬੰਬੀ ਦੇ ਉੱਤੇ।
ਹਾਂ।
ਉਹਦੇ ਨਾਲ ਡਹਿ ਪਿਆ ਸੀ ਗੱਲਾਂ ਬਾਤਾਂ ਮਾਰਨ।
ਅੱਛਾ, ਚਲੋ ਚੰਗੀ ਗੱਲ ਪੁੱਤ, ਭਰਾ ਭਰਾ ਬਣਾ ਕੇ ਰੱਖੀਏ ਤੇ ਸੋਹਣੇ ਲੱਗੀਦਾ ਵਾ, ਗੱਲਾਂ ਬਾਤਾਂ ਮਾਰੀ ਦੀਆਂ ਨੇ। ਹਾਂ, ਫਿਰ ਕੀ ਆਂਦਾ ਸੀ ਵਿੱਕੀ?
ਕੁਛ ਨਹੀਂ, ਆਖਣਾ ਕੀ ਆ।
ਹਾਂ।
ਕਹਿੰਦਾ ਹੁੰਦਾ ਵਾ ਨਾਲ ਦੀ ਦਾ ਫੋਨ ਫਾਨ, ਗੱਲਾਂ ਬਾਤਾਂ ਮਾਰਦਾ ਉਹਦੇ ਨਾਲ।
ਅੱਛਾ।
ਆਹੋ।
ਚਲੋ ਚੰਗੀ ਗੱਲ ਏ ਪੁੱਤ, ਆਉਂਦਾ ਤੇ ਹੋਰ ਕੀ ਚਾਹੀਦਾ।
ਤੇ ਹੋਰ ਕੀ।
ਪੁੱਤ ਵੇਖ ਲਾ, ਤੂੰ ਮੰਨਦਾ ਹੈ ਨਹੀਂ, ਵਿੱਕੀ ਤੇਰੇ ਨਾਲ ਨਿੱਕਾ ਨਾ, ਤੇ ਵੇਖ ਲਾ ਉਹ ਮੰਗਿਆ ਵੀ ਗਿਆ ਤੇ ਹੁਣ ਉਹਦਾ ਵਿਆਹ ਵੀ ਹੋ ਜਾਣਾ ਤੇ ਮੁੜ ਕੇ ਸਾਰੇ ਲੋਕਾਂ ਦਾ ਨਾ ਪੁੱਛੋ ਡਿੱਕਾ ਹੋ ਜਾਣਾ ਵੀ ਵਿੱਕੀ ਨਿੱਕਾ ਹੀ ਉਹ ਵਿਆਹਿਆ ਗਿਆ ਤੇ ਕਵਲ ਕਿਉਂ ਨਹੀਂ ਵਿਆਹਿਆ ਗਿਆ, ਤੇ ਫਿਰ ਮੈਂ ਕੀ ਲੋਕਾਂ ਨੂੰ ਜਵਾਬ ਦਾਂਗੀ?
ਮੰਮੀ, ਤੁਹਾਨੂੰ ਦੱਸਿਆ ਤੇ ਹੈਗਾ ਵਾ, ਬਸ ਆਹ ਘਰ ਦਾ ਥੋੜਾ ਜਿਹਾ ਕੰਮ ਕਰ ਲਈਏ।
ਵੇ ਕੀ ਹੋਇਆ ਸਾਡੇ ਘਰ ਨੂੰ? ਚੰਗਾ ਭਲਾ ਵੇ ਸਾਡਾ ਘਰ ਏ, ਕਿੱਡਾ ਸੋਹਣਾ ਫਰਸ਼ ਪਏ ਨੇ, ਲੈਂਟਰ ਪਈਦਾ, ਹੋਰ ਕਿਹੋ ਜਿਹੇ ਘਰ ਹੁੰਦੇ ਨੇ?
ਚਲੋ ਮੰਮੀ, ਉਹ ਵੀ ਤੁਹਾਡੀ ਗੱਲ ਠੀਕ ਆ। ਬਾਕੀ ਸਭ ਤੋਂ ਮੇਨ ਗੱਲ ਤੇ ਇਹ ਆ ਕਿ ਮੈਂ ਕਿਸੇ ਕੰਮ ਕਾਰ ਤੇ ਨਹੀਂ ਲੱਗਾ, ਤੇ ਤੁਹਾਨੂੰ ਪਤਾ ਤਾਂ ਹੈਗਾ ਵਾ ਵਿਹਲਿਆਂ ਨੂੰ ਕੁੜੀਆਂ ਕੌਣ ਦਿੰਦਾ।
ਤੂੰ ਕਿੱਧਰੋਂ ਵਿਹਲਾ? ਕੰਮ ਕਾਰ ਕਰਨਾ, ਆਪਣਾ ਪੈਲੀ ਬੰਨਾ, ਸਭ ਕੁਝ ਹੀ, ਹੋਰ ਤੈਨੂੰ ਕੀ ਚਾਹੀਦਾ? ਇੱਕੋ ਗੱਲ ਹੀ ਤੂੰ ਫੜ ਛੱਡੀ ਆ, ਘਰ ਘਰ ਘਰ। ਜਿਹੜੇ ਲੋਕਾਂ ਦੇ ਵਿਆਹ ਹੋਏ ਨੇ, ਤਗੜੀਆਂ ਕੋਠੀਆਂ ਪਾ ਪਾ ਕੇ ਵਿਆਹ ਕਰਦੇ ਨੇ।
ਉਹ ਚੰਗਾ ਬਾਬਾ, ਠੀਕ ਆ, ਕੋਈ ਗੱਲ ਨਹੀਂ, ਇਹਦਾ ਵਿਆਹ ਹੋ ਲੈਣ ਦੋ ਤੇ ਜੀਤਾ ਦਾ ਕਰਦੇ ਆ ਵਿਆਹ, ਉਸ ਤੋਂ ਬਾਅਦ ਫਿਰ ਮੈਂ ਕਰਾ ਲਾਂਗਾ।
ਅੱਛਾ, ਜੀਤਾਂ ਦਾ ਕਰਕੇ ਤੇ ਫੇਰ ਤੂੰ ਕਰੇਂਗਾ?
ਉਹ ਚੰਗਾ ਬਾਬਾ, ਵੇਖੀ ਜਾਂਦੀ ਆ। ਹੁਣ ਮੰਮੀ ਆ ਇਹ ਗੱਲ ਦਾ ਰੇੜਕਾ ਨਾ ਫੇਰ ਪਾ ਕੇ ਬਹਿ ਜਿਓ। ਕੁਛ ਨਹੀਂ ਹੁੰਦਾ, ਆ ਮੈਂ ਤੁਹਾਨੂੰ ਸੰਤਰੇ ਦਵਾਂ ਤੋੜ ਕੇ।
ਕੁਛ ਕਿਉਂ ਨਹੀਂ ਹੁੰਦਾ? ਸੰਤਰੇ ਦੇ ਤੂੰ ਮੈਨੂੰ ਤੋੜ ਕੇ।
ਆਹ, ਦੱਸੋ।
ਉਹ ਤਰ੍ਹਾਂ ਤੋਂ ਮੇਰੀ ਗੱਲ ਮੰਨਦਾ ਨਹੀਂ। ਲੈ।
ਫੜੋ, ਖਾਓ ਸੰਤਰਾ।
ਵਿੱਚ ਭਾਵੇਂ ਸੁੰਡੀਆਂ ਹੋਣ।
ਸੰਤਰੇ 'ਚ ਸੁੰਡੀਆਂ ਨਹੀਂ ਹੁੰਦੀਆਂ ਮੰਮੀ, ਸੰਤਰਾ ਤੇ ਅੱਗੇ ਖੱਟਾ।
ਲੈ ਮਾਂ ਸਦਕੇ ਜਾਇਆ, ਅੱਜ ਤੇ ਮੇਰਾ ਭਤੀਆ ਆਇਆ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ, ਹੋਰ ਸੁਣਾ ਕੀ ਹਾਲ ਚਾਲ?
ਬਾ ਵਧੀਆ ਵਧੀਆ, ਤੂੰ ਸੁਣਾ ਆਪਣੇ।
ਆ ਜਾ।
ਹੋਰ ਕੀ ਬਣਦਾ?
ਹੋਰ ਬਸ ਵਧੀਆ। ਹੈ ਵੇ, ਤੈਨੂੰ ਕਿੱਦਾਂ ਅੱਜ ਭੂਆ ਦੇ ਪਿੰਡ ਦਾ ਰਾਹ ਆ ਗਿਆ?
ਲੈ ਦੱਸ ਭੂਆ, ਹੱਦ ਕਰਦੀ ਆ। ਮੈਂ ਕਿਹਾ ਚੱਲ ਭੂਆ ਨੂੰ ਮਿਲ ਕੇ ਆਉਂਦੇ ਆ।
ਹਾਂ।
ਐਡਾ ਵਧੀਆ ਭੂਆ ਨੇ ਰਿਸ਼ਤਾ ਕਰਾਇਆ, ਮਿਲਣਾ ਤਾਂ ਬਣਦਾ ਹੀ ਆ।
ਆ ਤਾਂ ਹੀ ਆਇਆ ਮਿਲਣ ਨੂੰ, ਮਤਲਬ ਨੂੰ ਓਦਾਂ ਨਹੀਂ ਤੂੰ ਆਉਣਾ।
ਨਹੀਂ ਨਹੀਂ, ਓਦਾਂ ਵੀ ਮੈਂ ਆਉਣਾ ਸੀਗਾ।
ਹਾਂ।
ਆਹੋ।
ਓਦਾਂ ਤੇ ਤੂੰ ਕੰਜਰਾ ਕਿਤੇ ਫੋਨ ਵੀ ਨਹੀਂ ਲਾਇਆ।
ਲੈ ਦੱਸ, ਫੋਨ ਲਾਈਦਾ ਹੀ ਆ ਭੂਆ ਜਦੋਂ ਟਾਈਮ ਲੱਗਦਾ ਵਾ।
ਉਹ ਤੇ ਮੇਰੀ ਭਾਬੀ ਲਾਵੇ ਨਾ ਲਾਵੇ, ਤੂੰ ਤਾਂ ਨਹੀਂ ਕਦੀ ਲਾਇਆ।
ਉਹ ਚੱਲ ਕੋਈ ਗੱਲ ਨਹੀਂ, ਮੰਮੀ ਨੇ ਕਰ ਲਿਆ, ਮੈਂ ਕਰ ਲਿਆ, ਇੱਕੋ ਗੱਲ ਹੀ ਆ।
ਆਹੋ, ਤੇ ਹੁਣ ਵੇਖਿਆ, ਹੁਣ ਚੇਤਾ ਆ ਗਿਆ ਨਾ ਭੂਆ ਦਾ।
ਹੁਣ ਫੇਰ ਭੂਆ ਰਿਸ਼ਤਾ ਕਰਾਉਣ ਡਈ ਆ ਤੇ ਫਿਰ ਹੁਣ ਚੇਤਾ ਆਉਣਾ ਹੀ ਆ।
ਆਹੋ, ਹੁਣ ਤੇ ਆਉਣਾ ਵਾਕਈ ਭੂਆ ਦਾ ਚੇਤਾ।
ਭੂਆ, ਮੈਂ ਨਾ ਤੇਰੇ ਵੱਲ ਇੱਕ ਕੰਮ ਆਇਆ।
ਹਾਂ, ਦੱਸ।
ਮੇਰਾ ਇਰਾਦਾ ਵਾ ਕਿ ਮੈਂ ਸੰਦੀਪ ਨਾਲ ਗੱਲਬਾਤ ਕਰਿਆ ਕਰਾਂ ਫੋਨ ਤੇ।
ਵੇ ਨਾ ਨਾ ਪੁੱਤ, ਇਹ ਵਾਲੀ ਗਲਤੀ ਨਾ ਕਰੀਂ, ਉਹ ਕੁੜੀ ਨੇ ਨਹੀਂ ਉਹ ਮੰਨਣਾ।
ਨਾ ਮੰਨਣਾ ਕਿਉਂ ਨਹੀਂ ਆ ਭੂਆ, ਦੱਸ ਰਿਸ਼ਤਾ ਕਰਾਇਆ ਵਾ, ਵਿਆਹ ਕਰਾਉਣਾ ਵਾ, ਦੱਸ ਗੱਲ ਕਰਨ ਦੇ ਵਿੱਚ ਕੀ ਹਰਜ ਆ?
ਨਹੀਂ ਨਹੀਂ, ਤੂੰ ਇਹ ਵਾਲੀ ਗਲਤੀ ਨਾ ਕਰ, ਇਹ ਤੋਂ ਮੁੜ ਕੇ ਕਈ ਗੱਲਾਂ ਨਿਕਲਣੀਆਂ ਵਾ। ਤੇ ਤੂੰ ਇੰਜ ਕਰ, ਆਪਾਂ ਪਤਾ ਕੀ ਕਰਦੇ ਆ, ਸਲਾਹ ਕਰਕੇ ਤੇ ਆਪਾਂ ਵਿਆਹ ਦੀ ਤਰੀਕ ਪੱਕੀ ਕਰਦੇ ਆ ਤੇ ਆਪਾਂ ਵਿਆਹ ਰੱਖ ਲੈਨੇ ਆ। ਫੋਨ ਫਾਨ ਵਾਲੀ ਜਿਹੜੀ ਗੱਲ ਵਾ ਨਾ, ਉਹ ਰਹਿਣ ਦੇ, ਉਹਦੇ ਭਰਾ ਨੇ ਵੀ ਨਹੀਂ ਉਹ ਮੰਨਣਾ, ਉਹ ਟੱਬਰ ਵਾ ਹੋਰ ਹਿਸਾਬ ਦਾ।
ਓਏ ਅੱਜ ਕੱਲ ਸਾਰੇ ਹੀ ਕਰਦੇ ਆ, ਇਹਦੇ ਵਿੱਚ ਕੋਈ ਨਵੀਂ ਗੱਲ ਥੋੜਾ ਆ। ਮੈਂ ਤੇ ਆਵੇ ਫੋਨ ਵੀ ਲੈ ਕੇ ਆਇਆ ਉਹਦੇ ਵਾਸਤੇ ਨਵਾਂ।
ਤੂੰ ਲੈ ਕੇ ਤੇ ਆਇਆ ਵਾ ਨਾ ਫੋਨ, ਪਰ ਮੈਨੂੰ ਇੱਥੇ ਬੈਠੀ ਨੂੰ ਪਤਾ ਵਾ ਵੀ ਉਹ ਕੁੜੀ ਨੇ ਨਹੀਂ ਮੰਨਣਾ, ਕਿਉਂਕਿ ਮੇਰਾ ਉਧਰ ਜ਼ਿਆਦਾ ਆਉਣ ਜਾਣ ਵਾ।
ਆਪਣੇ ਕੋਲੋਂ ਭੂਆ ਕਹੀ ਜਾਂਦੀ ਆ, ਇੱਕ ਵਾਰੀ ਪੁੱਛ ਤਾਂ ਸਹੀ, ਜੇ ਬਹੁਤੀ ਗੱਲ ਆ ਤੇ ਚੱਲ ਮੈਂ ਨਾਲ ਚੱਲ ਜਾਨਾ।
ਵੇ ਤੇਰਾ ਦਿਮਾਗ ਖਰਾਬ ਆ, ਇਹ ਪਿੰਡ ਵਾ, ਸ਼ਹਿਰ ਨਹੀਂਗਾ। ਇੱਥੋਂ ਤੂੰ ਮੇਰੇ ਨਾਲ ਜਾਏਂਗਾ, ਇੱਥੇ ਤੇ ਲੋਕਾਂ ਨੇ ਝੱਟ ਹੀ ਗੱਲਾਂ ਬਣਾ ਲੈਣੀਆਂ ਤੇ ਨਾਲੇ ਤੂੰ ਮੇਰੀ ਘਰੋਂ ਕੁੱਤੇ ਖਾਣੀ ਕਰਾਏਂਗਾ।
ਉਹ ਚੱਲ ਠੀਕ ਆ ਭੂਆ, ਮੈਂ ਨਹੀਂ ਜਾਂਦਾ, ਪਰ ਆਹ ਫੋਨ ਤੈਨੂੰ ਦੇਣਾ ਹੀ ਪੈਣਾ ਆ ਉਹਨੂੰ। ਇੰਨਾ ਕੁ ਕੰਮ ਹੁਣ ਕਰਦੇ ਫਿਰ ਕੀ ਆ?
ਵੇ ਨਾ ਨਾ, ਮੈਂ ਨਹੀਂ ਇਹ ਕੰਮ ਕਰਨਾ। ਤੈਨੂੰ ਮੈਂ ਜਦੋਂ ਕਹਿ ਤਾ ਵਾ ਵੀ ਆਪਾਂ ਵਿਆਹ ਦੀ ਤਰੀਕ ਪੱਕੀ ਰੱਖ ਲੈਨੇ ਆ, ਤੂੰ ਉਸ ਗੱਲ ਨੂੰ ਸਮਝਦਾ ਨਹੀਂਗਾ।
ਵੇਖ ਲਾ ਭੂਆ। ਉਹ ਚੱਲ ਠੀਕ ਆ, ਵਿਆਹ ਦੀ ਤਰੀਕ ਦੀ ਵੀ ਗੱਲ ਕਰ ਲਈ, ਪਰ ਆ ਫੋਨ ਪਹੁੰਚਾ ਦੀ ਉਹਦੇ ਕੋਲ।
ਮੈਂ ਨਹੀਂ ਪਹੁੰਚਾਉਣਾ ਪਚਾਉਣਾ ਫੋਨ।
ਵੇ ਭੂਆ, ਮੇਰੀ ਬੜੀ ਬੇਇੱਜ਼ਤੀ ਹੋਣੀ ਓ। ਕਵਲ ਮੈਨੂੰ ਪੁੱਛਣ ਡਿਆ ਸੀ ਤੇ ਮੈਂ ਉਹਨੂੰ ਕਹਿਤਾ ਕਿ ਹਾਂ ਮੇਰੀ ਗੱਲਬਾਤ ਹੁੰਦੀ ਆ ਉਹਦੇ ਨਾਲ। ਹੁਣ ਜੇ ਆਹ ਫੋਨ ਨਾ ਤੂੰ ਦਿੱਤਾ ਹੈ ਤੇ ਫਿਰ ਮੇਰੀ ਤੇ ਬੇਇੱਜ਼ਤੀ ਆ ਨਾ।
ਤੇ ਤੂੰ ਕਿਉਂ ਕਿਹਾ ਕਵਲ ਨੂੰ ਵੀ ਮੇਰੀ ਗੱਲਬਾਤ ਹੁੰਦੀ ਆ?
ਤੇ ਦੱਸ ਫਿਰ ਕੀ ਕਹਿਤਾ? ਤੇ ਹੁਣ ਮੇਰਾ ਰਿਸ਼ਤਾ ਹੋਇਆ ਤੇ ਮੈਂ ਕਹਿਤਾ ਉਹਨੂੰ ਕਿ ਮੇਰੀ ਹੁੰਦੀ ਆ ਗੱਲਬਾਤ, ਇਹਦੇ ਵਿੱਚ ਕੀ ਆ? ਆ ਭੂਆ ਨਹੀਂ, ਵੇਖ ਲਾ, ਆ ਫੋਨ ਪਹੁੰਚਾ ਦੀ ਬਸ ਤੂੰ, ਇੰਨਾ ਕੰਮ ਆ, ਫਿਰ ਕੀ ਆ ਦੱਸ, ਇਹ ਚ ਕਿਹੜੀ ਵੱਡੀ ਗੱਲ ਆ? ਸਿਮ ਸੁਮ ਪਾ ਕੇ ਲਿਆ, ਸਾਰਾ ਕੁਝ ਚਾਲੂ ਆ, ਕੁਛ ਨਹੀਂ ਕਰਨ ਦੀ ਲੋੜ ਹੈਗੀ। ਨਾਲੇ ਅਗਲੀ ਨੂੰ ਨਵਾਂ ਫੋਨ ਮਿਲ ਜਾਣਾ, ਹੋਰ ਕੀ ਚਾਹੀਦਾ ਵਾ?
ਵਿੱਕੀ, ਤੈਨੂੰ ਮੈਂ ਦੱਸਾਂ, ਉਹ ਕੁੜੀ ਨਹੀਂ ਏਦਾਂ ਦੀ ਹੈਗੀ।
ਉਹ ਚੱਲ ਮੈਂ ਨਹੀਂ ਲਾਉਂਦਾ ਬਹੁਤਾ ਫੋਨ ਬਾਬਾ, ਉਹਦੀ ਮਰਜ਼ੀ ਨਾਲ ਜਦੋਂ ਉਹਦਾ ਦਿਲ ਕਰੂਗਾ ਉਦੋਂ ਮੈਂ ਗੱਲ ਕਰ ਲਿਆ ਕਰੂੰਗਾ। ਨਹੀਂ ਲਾਉਂਦਾ ਮੈਂ ਫੋਨ, ਠੀਕ ਆ? ਉਹਨੂੰ ਇੰਨੀ ਗੱਲ ਕਹਿ ਦੀ।
ਪਰ ਆ ਕੀ ਤੂੰ ਮੇਰੇ ਗੱਲ ਨਵਾਂ ਹੀ ਫਾਹ ਪਾਤਾ ਈ ਓ।
ਫੇਰ ਉਹ ਗੱਲ ਭੂਆ, ਹੁਣ ਇੰਨਾ ਕੁ ਕੰਮ ਵੀ ਨਹੀਂ ਕਰ ਸਕਦੀ ਤੂੰ ਆ?
ਤੂੰ ਤਾਂ ਹੀ ਆਇਆ ਹੋਣਾ ਮਤਲਬ ਨੂੰ, ਬਹਿ ਜਾ ਹੁਣ ਚਾਹ ਪੀ ਲਾ।
ਚੱਲ ਠੀਕ ਆ, ਚਾਹ ਤੇ ਬਣਾ ਲਾ, ਕੋਈ ਗੱਲ ਨਹੀਂ, ਪਰ ਇਹ ਕੰਮ ਕਰਨਾ ਪੈਣਾ ਵਾ, ਠੀਕ ਆ ਨਾ?
ਪਰ ਪਤਾ ਕੀ ਆ, ਉਹ ਵਾ ਟੱਬਰ ਭਲਾ ਮਾਨਸ ਆ, ਉਹਨਾਂ ਨੇ ਫੋਨਾਂ ਫਾਨਾਂ ਤੇ ਨਹੀਂ ਗਾ ਮੰਨਣਾ। ਤੂੰ ਐਵੇਂ ਜਾਣ ਕੇ ਮੇਰੀ ਬੇਇੱਜ਼ਤੀ ਕਰਾਉਣੀ ਦੋਵਾਂ ਪਾਸਿਆਂ ਤੋਂ, ਘਰੋਂ ਵੀ ਮੇਰੀ ਹੋ ਜਾਣੀ, ਤੇਰੇ ਫੁੱਫੜ ਨੇ ਘਰ ਛੱਡਣੀ ਹੈ ਮੇਰੀ।
ਨਵਾਂ ਫੋਨ ਜਦੋਂ ਮਿਲੇ ਸਾਰਾ ਕੁਝ ਹੋ ਜਾਂਦਾ ਹੁੰਦਾ ਵਾ, ਕੋਈ ਗੱਲ ਨਹੀਂ, ਤੂੰ ਪੁੱਛੀ ਇੱਕ ਵਾਰੀ ਜਾਈਂ ਤੇ ਸਹੀ, ਕੁਛ ਨਹੀਂ ਹੁੰਦਾ, ਨਵਾਂ ਫੋਨ ਮਿਲਣਾ ਵਾ ਐਡੀ ਕੁ।
ਹਾਂ, ਮੈਂ ਤੈਨੂੰ ਕਿ ਲੋੜ ਸੀ ਝੂਠ ਮਾਰਨ ਦੀ ਵੀ ਕਵਲ ਨੂੰ ਵੀ ਮੇਰੀ ਗੱਲਬਾਤ ਹੁੰਦੀ ਆ?
ਸਾਰੇ ਕਰਦੇ ਅੱਜ ਕੱਲ, ਉਹ ਪਹਿਲਾਂ ਵਾਲਾ ਜ਼ਮਾਨਾ ਤਾਂ ਹੈ ਨਹੀਂਗਾ ਵੀ ਗੱਲਬਾਤ ਨਹੀਂ ਹੁੰਦੀ।
ਘਰੋਂ ਪੁੱਛ ਕੇ ਆਇਆ ਵਾਂ?
ਆਹੋ ਤੇ ਹੋਰ ਮੈਂ ਚੋਰੀ ਆ ਗਿਆ ਵਾਂ? ਮੰਮੀ ਨੇ ਦਿੱਤੇ ਪੈਸੇ ਫੇਰ ਹੀ ਲਿਆਂਦਾ ਵਾ, ਔਰ ਇੰਨੇ ਪੈਸੇ ਮੇਰੇ ਕੋਲ ਕਿੱਥੋਂ ਆਉਣੇ ਸੀ?
ਵੀ ਠੀਕ ਆ, ਰੱਖ ਦੇ ਫੋਨ। ਇਦਾਂ ਕਰੂੰਗੀ, ਪਹਿਲਾਂ ਮੈਂ ਉਦਾਂ ਹੀ ਜਾਊਂਗੀ ਉਹਨਾਂ ਦੇ ਘਰ ਤੇ ਜੇ ਗੱਲੀ ਬਾਤੀ ਉਹਨਾਂ ਨੂੰ ਮੈਂ ਪੁੱਛੂੰਗੀ, ਗੱਲਬਾਤ ਉਹਨਾਂ ਨਾਲ ਕਰੂੰਗੀ। ਜੇ ਤੇ ਉਹ ਫੋਨ ਲੈਣ 'ਚ ਰਾਜੀ ਹੋਣਗੇ ਤੇ ਫੇਰ ਮੈਂ ਫੋਨ ਲੈ ਕੇ ਦੁਬਾਰਾ ਉਹਨਾਂ ਦੇ ਘਰ ਜਾਊਂਗੀ, ਫੇਰ ਮੈਂ ਫੋਨ ਦੇ ਆਊਂਗੀ। ਜੇ ਉਹਨਾਂ ਨੇ ਹਾਂ 'ਚ ਹਾਂ ਨਾ ਨਾ ਮਿਲਾਈ ਮੇਰੇ ਨਾਲ ਫੋਨ ਲੈਣ 'ਚ, ਤੇ ਫੇਰ ਮੇਰੇ ਵੱਲੋਂ ਪੱਕਾ ਜਵਾਬ ਹੀ ਉਹ। ਇਹ ਨਾ ਕਿ ਵੀ ਭੂਆ ਨੇ ਗੱਲ ਗੋਲ ਮੋਲ ਕੀਤੀ ਹੈ, ਮੈਂ ਤੈਨੂੰ ਹੁਣੇ ਦੱਸ ਦੇਣ ਲੱਗੀ ਉਹ। ਜੇ ਉਹ ਰੱਖਣਗੇ ਤਾਂ ਦੇ ਆਊਂਗੀ।
ਚੰਗਾ।
ਨਿੱਕਾ ਜਿਹਾ ਕੰਮ ਆ ਭੂਆ ਦਾ, ਐਵੇਂ ਜਾਣ ਕੇ ਲੰਮਾ ਪਾਈ ਜਾਨੀ।
ਤੇ ਹੁਣ ਮੈਂ ਤਾਂ ਰੱਖ ਲਿਆ ਵਾ, ਹੁਣ ਉਹਨਾਂ ਦੀ ਮਰਜ਼ੀ ਆ ਨਾ।
ਚੱਲ ਠੀਕ ਆ, ਦੱਸ ਦੀ ਜੋ ਵੀ ਗੱਲਬਾਤ ਹੋਊਗੀ ਫਿਰ।
ਆਹੋ, ਜੋ ਵੀ ਗੱਲਬਾਤ ਹੋਊਗੀ ਤੈਨੂੰ ਮੈਂ ਦੱਸ ਦੂੰਗੀ।
ਚੱਲ ਬਣਾ ਛੇਤੀ ਚਾਹ ਘੁੱਟ ਭੂਆ, ਫਿਰ ਮੈਂ ਵੀ ਜਾਣਾ ਵਾ, ਠੰਡ ਬੜੀ ਆ।
ਇਹਦਾ ਵੀ ਕੰਮ ਕਰ ਹੀ ਆਵਾਂ, ਫੋਨ ਫੜਾ ਹੀ ਆਵਾਂ, ਨਹੀਂ ਤੇ ਇਹਨੇ ਫੋਨ ਲਾ ਲਾ ਕੇ ਮੇਰੀ ਜਾਨ ਹੀ ਖਾ ਲੈਣੀ ਆ। ਕਿੱਦਾਂ ਕਰਾਂ? ਜੇ ਮੈਂ ਗਈ ਡੱਬਾ ਲੈ ਕੇ, ਉੱਥੇ ਪੁੱਛੋ ਡਿੱਕਾ ਪੈ ਜਾਣਾ, ਇਹ ਕੀ ਆ, ਇਹ ਕੀ ਆ। ਇੰਜ ਕਰਦੀ ਆ, ਫੋਨ ਹੀ ਵਿੱਚੋਂ ਕੱਢ ਕੇ ਲੈ ਜਾਂਦੀ ਆ। ਜੇ ਉਹ ਹਾਂ ਹੰਗਾਰਾ ਭਰਨਗੇ ਤੇ ਫੋਨ ਦੇ ਆਉਂਗੀ, ਤੇ ਜੇ ਨਾ ਭਰਨਗੇ ਤੇ ਫੋਨ ਲੈ ਕੇ ਘਰ ਨੂੰ ਆ ਜਾਊਂਗੀ ਵਾਪਸ, ਹੋਰ ਕੀ ਕਰਨਾ ਫਿਰ। ਡੱਬਾ ਘਰ ਰੱਖ ਜਾਂਦੀ ਆ ਨਾ, ਜੇ ਫੋਨ ਰੱਖਣਗੇ ਤੇ ਮੁੜ ਕੇ ਡੱਬਾ ਪਹੁੰਚਾ ਦਾਂਗੇ। ਡੱਬਾ ਇੱਥੇ ਰਸੋਈ 'ਚ ਰੱਖ ਜਾਂਦੀ ਆ। ਚਾਚੀ ਜੀ, ਘਰੇ ਹੀ ਹੋ?
ਆ ਜਾ, ਆ ਜਾ, ਘਰੇ ਹੀ ਆ। ਹੋਰ ਸੁਣਾ ਮਨਪ੍ਰੀਤ?
ਵਧੀਆ ਚਾਚੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ?
ਕੀ ਕਰਦੀ ਆਈ?
ਕੁਛ ਵੀ ਨਹੀਂ ਕਰਨਾ ਕੀ, ਵਿਹਲੇ ਹੀ।
ਇੱਥੇ ਰਹਿਣ ਦੇ। ਵਿਹਲੀ ਤੇ ਤੂੰ ਬੜੀ ਰਹਿਨੀ ਆ, ਕਰਦੀ ਤੇ ਕੋਈ ਆਈ ਹੋਣੀ ਆ।
ਥੋੜਾ ਜਿਹਾ ਲੱਗਾ ਸੀ ਦਿਨ ਤੇ ਕੱਪੜੇ ਕੁਪੜੇ ਫੋਲੇ ਆ, ਹੋਰ ਤੇ ਕੁਛ ਨਹੀਂ ਕੀਤਾ।
ਆਹ ਕੱਪੜਿਆਂ ਦਾ ਬੜਾ ਅੰਦਰ ਖਲਾਰਾ ਈ।
ਹਾਂਜੀ।
ਆ ਧੁੱਪ ਲੱਗਦੀ ਹੁਣ ਮਾੜੀ ਮੋਟੀ ਨਾ, ਤੇ ਹੁਣ ਸੁੱਕਣ ਲੱਗੇ ਆ।
ਕਿੱਥੇ ਗਏ ਨਿਆਣੇ?
ਨਿਆਣੇ ਸੰਦੀਪ ਤਾਂ ਡੰਗਰਾਂ ਵੱਲ ਆ।
ਅੱਛਾ।
ਤੇ ਸੋਨੂੰ ਪੱਠੇ ਲੈਣ ਗਿਆ ਆ।
ਠੀਕ ਆ।
ਹਾਂ।
ਹੋਰ ਸੁਣਾਓ ਫਿਰ?
ਹੋਰ ਵਧੀਆ, ਸਭ ਠੀਕ ਠਾਕ ਆ।
ਕਿੱਦਾਂ ਚਾਚੀ ਜੀ, ਫਿਰ ਤੁਸੀਂ ਸੰਦੀਪ ਨੂੰ ਦੱਸਿਆ, ਖੁਸ਼ ਵਾ?
ਹਾਂ, ਬੜੀ ਖੁਸ਼ ਆ। ਸਾਰਾ ਕੁਝ ਦੱਸਿਆ ਉਹਨੂੰ ਵੀ ਮਾਂ ਪੁੱਤ ਘਰ ਰਹਿੰਦੇ ਨੇ, ਘਰ ਸੋਹਣਾ ਬਣਿਆ ਵਾ, ਮੁੰਡਾ ਵੀ ਸੋਹਣਾ ਆ।
ਮੈਂ ਤੇ ਆਉਣ ਆਉਣ ਕਰਦੀ ਹਾਂ, 3-4 ਦਿਨ ਹੋ ਗਏ, ਨਿਕਲਿਆ ਹੀ ਨਹੀਂ ਗਿਆ ਘਰੋਂ।
ਆਹੋ, ਕੰਮਾਂ ਦੇ ਵਿੱਚੋਂ ਕਿੱਥੇ ਨਿਕਲਿਆ ਜਾਂਦਾ ਹੈ।
ਅੱਛਾ, ਫਿਰ ਉਹਦਾ ਬੜੀ ਖੁਸ਼ ਹੋਣੀ ਆ।
ਹਾਂ, ਬੜੀ ਖੁਸ਼ ਆ, ਸਾਰਾ ਕੁਝ ਦੱਸਿਆ, ਬੜੀ ਖੁਸ਼ ਆ।
ਚਲ ਫਿਰ ਤੇ ਵਧੀਆ ਵਾ। ਸੋਨੂੰ?
ਸੋਨੂੰ ਵੀ ਖੁਸ਼ ਆ।
ਅੱਛਾ।
ਹਾਂ।
ਚਾਚੀ ਜੀ, ਮੈਂ ਨਾ ਇੱਕ ਆਪਣੇ ਤਰਫੋਂ ਹੀ ਤੁਹਾਡੇ ਨਾਲ ਗੱਲ ਕਰਨੀ ਆ ਵੀ ਜਿੱਦਾਂ ਅੱਜ ਕੱਲ੍ਹ ਵੇਖ ਵਿਖਾਲੇ ਤੇ ਹੀ ਮੁੰਡੇ ਕੁੜੀਆਂ ਫੋਨ ਫਾਨ ਦੇ ਦਿੰਦੇ ਇੱਕ ਦੂਜੇ ਨੂੰ, ਤੇ ਜੇ ਵਿੱਕੀ ਤੇ ਸੰਦੀਪ ਗੱਲ ਕਰ ਲੈਣ ਕਦੇ ਕਦਾਈ ਤੇ ਤੁਹਾਨੂੰ ਕੋਈ ਇਤਰਾਜ਼ ਤੇ ਨਹੀਂ?
ਵੇਖ ਮਨਪ੍ਰੀਤ, ਮੈਨੂੰ ਤੇ ਕੋਈ ਇਤਰਾਜ਼ ਨਹੀਂ ਹੈਗਾ, ਕਰ ਹੀ ਲੈਂਦੇ ਮੁੰਡੇ ਕੁੜੀਆਂ ਗੱਲਾਂ ਬਾਤਾਂ।
ਹਾਂਜੀ।
ਬਾਕੀ ਮੈਂ ਸੰਦੀਪ ਨੂੰ ਪੁੱਛ ਲੈਨੀ ਆ, ਉੱਧਰ ਆ, ਮੈਂ ਆਵਾਜ਼ ਮਾਰ ਲੈਨੀ ਆ, ਜੇ ਉਹ ਚਾਹੇਗੀ ਤੇ ਕਰ ਲੇਗੀ ਗੱਲਬਾਤ।
ਹਾਂਜੀ।
ਨੀ ਸੰਦੀਪ, ਉਰਾਂ ਆਈ ਜਰਾ ਕੁ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ। ਹੋਰ ਸੰਦੀਪ ਸੁਣਾ, ਕੀ ਹਾਲ ਆ?
ਠੀਕ ਆ। ਮੰਮੀ, ਆਵਾਜ਼ ਮਾਰੀ ਮੈਨੂੰ?
ਹਾਂ, ਮੈਂ ਆਵਾਜ਼ ਮਾਰੀ ਸੀ। ਭਾਬੀ ਤੇਰੀ ਕਹਿਣ ਡਈ ਆ ਵੀ ਜੇ ਇਤਰਾਜ਼ ਨਾ ਤੈਨੂੰ ਹੋਵੇ ਤੇ ਕਦੀ ਕਦਾਈ ਮੁੰਡੇ ਨਾਲ ਗੱਲ ਕਰ ਲਿਆ ਕਰੇਂਗੀ ਫੋਨ ਤੇ।
ਗੱਲ ਕਰਨ ਨੂੰ ਕੀ ਆ ਮੰਮੀ, ਮੂੰਹ ਹੀ ਹਿਲਾਉਣਾ ਵਾ, ਜਿੰਨੀਆਂ ਮਰਜ਼ੀ ਗੱਲਾਂ ਕਰੀ ਜਾਓ। ਪਰ ਜੇ ਸੱਚ ਪੁੱਛੋ ਨਾ ਭਾਬੀ ਜੀ, ਮੈਨੂੰ ਨਹੀਂ ਇਹ ਕੰਮ ਪਸੰਦ। ਐਦਾਂ ਫੋਨ ਤੇ ਗੱਲਾਂ ਕਰਨੀਆਂ ਸਹੀ ਨਹੀਂ ਹੈਗੀਆਂ। ਹਲੇ ਰਿਸ਼ਤਾ ਮਗਰੋਂ ਹੁੰਦਾ ਵਾ ਤੇ ਪਹਿਲਾਂ ਹੀ ਕਹਿਣ ਡੈ ਪੈਂਦੇ ਮੁੰਡੇ, ਇਹੋ ਜਿਹੀ ਕੁੜੀ ਸਾਡੇ ਨਾਲ ਗੱਲ ਕਰਿਆ ਕਰੇ। ਮਤਲਬ ਰਿਸ਼ਤਾ ਹੋਣ ਨੂੰ ਵੀ ਤੇ ਟਾਈਮ ਲੱਗਦਾ ਹੀ ਆ।
ਨਾ।
ਨਾਲੇ ਇੱਕ ਦੂਜੇ ਨੂੰ ਚਲੋ ਵੈਸੇ ਫੋਨ ਤੇ ਸਮਝਣਾ ਵੀ ਚਾਹੀਦਾ ਵਾ, ਪਰ ਕਈ ਮੁੰਡਿਆਂ ਦੀ ਆਦਤ ਪਤਾ ਕੀ ਹੁੰਦੀ ਆ, ਪਹਿਲਾਂ ਗੱਲਾਂ ਕਰਨ ਡੈ ਪੈਂਦੇ ਆ ਫੋਨ ਤੇ, ਤੇ ਜਦੋਂ ਫਿਰ ਕੁੜੀ ਦੇ ਮੂੰਹ ਚੋਂ ਕੋਈ ਵੱਧ ਘੱਟ ਗੱਲ ਨਿਕਲ ਹੀ ਜਾਂਦੀ ਭੁੱਲ ਭੁਲੇਖੇ, ਤੇ ਬਾਅਦ ਚੋਂ ਉਸੇ ਮੂੰਹ ਦੇ ਨਾਲ ਕਹਿਣ ਡੈ ਪੈਂਦੇ, ਸਾਨੂੰ ਨਹੀਂ ਪਸੰਦ ਆ ਰਿਸ਼ਤਾ, ਕੁੜੀ ਤੇ ਗੱਲਾਂ ਇਦਾਂ ਦੀਆਂ ਕਰਦੀ ਆ, ਅਸੀਂ ਨਹੀਂ ਇੱਥੇ ਰਿਸ਼ਤਾ ਕਰਨਾ। ਫਿਰ ਕਿੰਨੀ ਸ਼ਰਮ ਵਾਲੀ ਗੱਲ ਆ। ਫਿਰ ਆਂਢ ਗੁਆਂਢ ਵੀ ਪਤਾ ਕੀ ਗੱਲਾਂ ਕਰਦੇ ਆ, ਲੈ ਅੱਗੇ ਇੱਕ ਮੁੰਡੇ ਨਾਲ ਗੱਲਾਂ ਮਾਰਦੀ ਰਹੀ ਓ, ਉੱਥੋਂ ਇਹਦਾ ਰਿਸ਼ਤਾ ਛੁੱਟ ਗਿਆ ਤੇ ਹੁਣ ਇਹਨੇ ਦੂਜੀ ਥਾਂ ਤੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਫਿਰ ਮੈਨੂੰ ਇਦਾਂ ਦੇ ਕੰਮ ਪਸੰਦ ਨਹੀਂ ਹੈਗੇ। ਨਾਲੇ ਵੀਰ ਨੇ ਵੀ ਨਹੀਂ ਮੰਨਣਾ ਗੱਲ ਕਰਨ ਤੇ। ਬਾਕੀ ਜੇ ਵੀਰ ਕਹੂਗਾ ਤੇ ਜੋ ਉਹਦਾ ਫੈਸਲਾ ਹੋਊਗਾ, ਮੈਂ ਉਹਦੇ ਫੈਸਲੇ ਤੇ ਚੱਲੂੰਗੀ, ਠੀਕ ਆ? ਮੈਂ ਆਪਣੇ ਕੋਲੋਂ ਨਹੀਂ ਤੁਹਾਨੂੰ ਕਹਿ ਸਕਦੀ ਕਿ ਮੈਂ ਗੱਲ ਕਰਿਆ ਕਰਾਂਗੀ ਕਿ ਨਹੀਂ।
ਚੱਲ ਮੈਂ ਤਾਂ ਨਹੀਂ ਕਦੀ ਕਦਾਈ ਕਿਤੇ ਗੱਲ ਕਰ ਲਿਆ ਕਰਿਓ।
ਗੱਲ ਕਰਨ 'ਚ ਕੋਈ ਇਤਰਾਜ਼ ਤੇ ਨਹੀਂ ਆ, ਕੋਈ ਹਰਜ ਵੀ ਨਹੀਂ ਆ, ਪਰ ਪਤਾ ਕੀ ਆ, ਥੋੜਾ ਜਿਹਾ ਵੀਰ ਨੂੰ ਵੀ ਹਲੇ ਇਹ ਲੱਗਦਾ ਵਾ ਕਿ ਹਲੇ ਨਵੀਂ ਨਵੀਂ ਤੇ ਗੱਲ ਹੋਈ ਆ, ਐਡੀ ਛੇਤੀ ਗੱਲਾਂ ਕਰਦੇ ਚੰਗੇ ਨਹੀਂ ਲੱਗੀਦਾ। ਕੋਈ ਨਹੀਂ, ਟਾਈਮ ਪੈ ਲੈਣ ਦੋ, ਫਿਰ ਅਸੀਂ ਸਲਾਹ ਬਾਤ ਕਰਕੇ ਤੁਹਾਨੂੰ ਦੱਸ ਦਾਂਗੇ, ਠੀਕ ਆ?
ਕੋਈ ਨਹੀਂ ਮਨਪ੍ਰੀਤ, ਸੋਨੂੰ ਆਉਂਦਾ ਨਾ ਤੇ ਉਹਨੂੰ ਪੁੱਛ ਲੈਂਦੇ ਹਾਂ, ਸਲਾਹ ਕਰ ਲੈਂਦੇ ਹਾਂ ਉਹਦੇ ਨਾਲ ਤੇ ਫਿਰ ਤੈਨੂੰ ਦੱਸ ਦਿਆਂਗੇ।
ਹਾਂਜੀ। ਚਲੋ ਠੀਕ ਆ, ਕੋਈ ਨਹੀਂ, ਕਰ ਲਿਓ ਤੁਸੀਂ ਸੋਨੂੰ ਨਾਲ ਵੀ ਸਲਾਹ।
ਨਾਲੇ ਸਾਰੇ ਫੈਸਲੇ ਤੂੰ ਸੋਨੂੰ ਤੇ ਸੁੱਟੇ ਆ, ਵਿਆਹ ਕੇ ਤੂੰ ਜਾਣਾ ਕਿ ਉਹਨੇ ਜਾਣਾ ਵਾ? ਨਾਲੇ ਗੱਲ ਕਰੋਗੇ ਤੇ ਇੱਕ ਦੂਜੇ ਨੂੰ ਸਮਝੋਗੇ ਨਾ।
ਚੱਲ ਕੋਈ ਗੱਲ ਨਹੀਂ ਚਾਚੀ ਜੀ, ਇੰਨਾ ਵੀ ਦਬਾਅ ਨਾ ਪਾਓ। ਉਹ ਨਵੇਂ ਨਵੇਂ ਗੱਲ ਕਰਨੀ ਆ ਨਾ ਤੇ ਝਾਕਾ ਵੀ ਤੇ ਲੱਗਦਾ ਹੀ ਆ ਨਾ। ਹੁਣ ਸਾਡੇ ਵਾਰੇ ਪੈਰਿਆਂ 'ਚ ਤੇ ਫੋਨ ਹੈ ਨਹੀਂ ਸੀ ਤੇ ਅਸੀਂ ਕਿੱਥੋਂ ਗੱਲ ਕਰ ਲੈਣੀ ਸੀ। ਕੋਈ ਗੱਲ ਨਹੀਂ, ਜੇ ਮੰਨ ਜੂਗੀ ਤੇ ਕਰ ਲੂਗੀ, ਨਾ ਮੰਨੂਗੀ ਤੇ ਨਾ ਸਹੀ। ਵੇਖਿਓ, ਜਦੋਂ ਇੱਕ ਵਾਰੀ ਫੋਨ ਤੇ ਗੱਲ ਕਰ ਲਈ ਨਾ ਤੇ ਫਿਰ ਇਹਨੇ ਰੋਜ਼ ਫੋਨ ਉਡੀਕਿਆ ਕਰਨਾ ਵੀ ਫੋਨ ਆਵੇ ਤੇ ਮੈਂ ਗੱਲ ਕਰਾਂ। ਤੇ ਬਾਕੀ ਇਹ ਵਾ ਵੀ ਮਨ ਮਿਲਿਆਂ ਦੀ ਗੱਲ ਵਾ।
ਹੋ ਹੋ, ਬਹੁਤ ਠੰਡ ਆ। ਭਾਬੀ, ਕਿਹਦਾ ਮਨ ਮਲਾਈ ਜਾਨੀ ਆ, ਕਿਹਦੇ ਨਾਲ?
ਵੇ ਸੋਨੂੰ, ਭਾਬੀ ਤੇਰੀ ਆਈ ਆ, ਸੰਦੀਪ ਨੂੰ ਕਹਿੰਦੀ ਆ ਵੀ ਕਦੀ ਕਦਾਈ ਮੁੰਡੇ ਨਾਲ ਗੱਲਬਾਤ ਕਰ ਲਿਆ ਕਰ, ਤੇ ਉਹ ਮੰਨਣ ਨਹੀਂ ਡਈ। ਉਹ ਤੇਰੇ ਤੇ ਫੈਸਲਾ ਸੁੱਟਣ ਡਈ, ਵੀਰ ਜੋ ਕਹੇਗਾ ਉਹ। ਤੇ ਤੂੰ ਹੁਣ ਦੱਸ ਵੀ ਕੀ ਹੋਣਾ ਚਾਹੀਦਾ।
ਨਹੀਂ, ਮੈਂ ਕੀ ਦੱਸਣਾ ਵਾ, ਗੱਲ ਉਹਨੇ ਇਹਨਾਂ ਕਰਿਆ ਕਰਨੀ ਆ ਤੇ ਕਰ ਲਿਆ ਕਰੇ, ਇਹਦੀ ਮਰਜ਼ੀ ਆ, ਆਪੇ ਦੱਸ ਦਿੰਦੀ ਆ।
ਵੇ ਤੁਹਾਡੀ ਵੀ ਕੋਈ ਸਮਝ ਨਹੀਂ ਲੱਗਦੀ ਦੋਵਾਂ ਜਾਣਿਆਂ ਦੀ। ਤੂੰ ਉਹਦੇ ਤੇ ਗੱਲ ਸੁੱਟੀ ਜਾਂਦਾ ਤੇ ਉਹ ਤੇਰੇ ਤੇ ਗੱਲ ਸੁੱਟੀ ਜਾਂਦੀ ਆ।
ਉਹ ਵੇਖੋ ਮੰਮੀ ਜੀ, ਵਿਆਹ ਉਹਨੇ ਕਰਾਉਣਾ ਵਾ, ਗੱਲਬਾਤ ਉਹਨੇ ਕਰਿਆ ਕਰਨੀ ਆ, ਮੈਨੂੰ ਦੱਸ ਕੀ ਇਤਰਾਜ਼ ਹੋਣਾ ਵਾ? ਇਹ ਤੇ ਮਰਜ਼ੀ ਉਹਦੀ ਆ। ਬਾਕੀ ਜੇ ਉਹਦਾ ਫੋਨ ਆਉਂਦਾ ਨਾ ਮੁੰਡੇ ਦਾ, ਮੈਨੂੰ ਕੋਈ ਇਤਰਾਜ਼ ਨਹੀਂ ਆ। ਬਾਕੀ ਚਲੋ ਠੀਕ ਵਾ ਕਿ ਦੋਵੇਂ ਚੌਵੀਂ ਦਿਨੀ ਨਾ 10 ਮਿੰਟ ਗੱਲ ਕਰ ਲਈ, ਇਹ ਨਾ ਹੋਵੇ ਪਿਛਲਾਰੂ ਵਾਂਗੂ ਸਾਰਾ ਦਿਨ ਫੋਨ ਤੇ ਲੱਗੇ ਰਹੋ, ਉਹ ਕੰਮ ਨਹੀਂ ਜੇ ਵਾਰਾ ਖਾਣਾ।
ਹਾਂ ਸੋਨੂੰ, ਹਾਂ ਤੇ ਗੱਲ ਬਿਲਕੁਲ ਸਹੀ ਆ ਤੇਰੀ। ਆ ਜਿਹੜੇ ਲੰਮੇ ਲੰਮੇ ਫੋਨ ਕਰਨੇ ਆ ਨਾ, ਇਹ ਮੈਨੂੰ ਵੀ ਨਹੀਂ ਪਸੰਦ ਹੈਗੇ। ਤੇ ਉਹਨੂੰ ਆਖੂੰਗੀ ਵੀ 10 ਮਿੰਟ ਕੁੜੀ ਨਾਲ ਗੱਲ ਕਰ ਲਿਆ ਕਰ।
ਲੈ ਦੱਸ ਭਾਬੀ, ਕੱਲੀ ਕੁੜੀ ਨਾਲ ਗੱਲ ਕਰ ਲਿਆ ਕਰੂਗਾ? ਜੇ ਸਾਡੇ ਨਾਲ ਗੱਲ ਕਰ ਲੂਗਾ ਤਾਂ ਅਸੀਂ ਕਿਹੜੀ ਨੂੰ ਦੰਦੀ ਵੱਢ ਦੇਣ ਲੱਗੇ ਅੱਗੋਂ?
ਲੈ ਹੁਣ ਭਰਾ ਤੇਰੇ ਨੇ ਤੇ ਕਰਤੀ ਹਾਂ, ਤੇ ਤੂੰ ਦੱਸ।
ਕੋਈ ਨਹੀਂ, ਫਿਰ ਕਹਿ ਦਿਓ ਉਹਨਾਂ ਨੂੰ ਵੀ ਕਰ ਲੇਗਾ ਫੋਨ ਆਪੇ, ਦੇ ਦਿਓ ਸਾਡਾ ਨੰਬਰ।
ਨਹੀਂ, ਨੰਬਰ ਕੀ ਦੇਣਾ ਵਾ? ਆ ਉਹਨੇ ਤਾਂ ਸਭ ਕੁਝ ਨੰਬਰ ਨੰਬਰ ਭਰ ਕੇ ਤੇ ਉਹਨੇ ਫੋਨ ਦਿੱਤਾ ਸੀ ਵੀ ਫੋਨ ਫੜਾ ਕੇ ਆਇਓ, ਤੇ ਡੱਬਾ ਮੈਂ ਰੱਖ ਆਈ ਘਰ ਤੇ ਫੋਨ ਵਿੱਚੋਂ ਕੱਢ ਲਿਆਈ ਹਾਂ। ਤੇ ਆਹ ਲੈ ਫੜ ਫੋਨ।
ਮੰਮੀ, ਫੋਨ ਰੱਖਣਾ ਆਪਾਂ?
ਜੇ ਉਹਨੇ ਭੇਜਿਆ ਤੇ ਫਿਰ ਤੈਨੂੰ ਰੱਖਣਾ ਹੀ ਪੈਣਾ ਵਾ। ਉਹਨੇ ਭੇਜਿਆ ਕਿ ਆਪਣੇ ਕੋਲੋਂ ਲਿਆਈ ਆ?
ਨਹੀਂ ਨਹੀਂ, ਉਹਨੇ ਭੇਜਿਆ ਸੀ, ਉਹ ਫੋਨ ਮੈਨੂੰ ਫੜਾ ਗਿਆ ਸੀ ਵੀ ਫੋਨ ਲੈ ਕੇ ਜਾਇਓ, ਮੈਂ ਤਾਂ ਕਰਕੇ ਆਈ ਹਾਂ।
ਤੇ ਫੋਨ ਘਰੇ ਹੈਗਾ ਤੇ ਹੀ ਵੀਰ ਵਾਲਾ ਫੋਨ ਆ ਉਹ।
ਉਹਨੇ ਵੱਖਰਾ ਦਿੱਤਾ ਹੋਣਾ ਤੈਨੂੰ ਫੋਨ ਕੇ।
ਉਹਨੇ ਲਿਆ ਸੀ ਨਾ ਤੇਰੇ ਵਾਸਤੇ। ਹਾਂ, ਵੇਖ ਲਾ ਕਿੱਡਾ ਸੋਹਣਾ ਉਹਨੇ ਫੋਨ ਘਲਾਇਆ ਈ ਓ। ਤੇ ਹੋ ਸਕਦਾ ਕਦੀ ਕਦਾਈ ਉਹ ਤੇਰੇ ਨਾਲ ਵੀਡੀਓ ਕਾਲ ਵੀ ਕਰੇ। ਆ ਤੂੰ ਕੀ ਬਣੀ ਰਹਿੰਦੀ ਆ? ਥੋੜਾ ਜਿਹਾ ਨਾ ਬਣ ਠਣ ਕੇ ਰਿਹਾ ਕਰ। ਉਹ ਬੜਾ ਸ਼ੌਕੀਨ ਜਿਹਾ ਈ ਓ, ਇਹ ਗੱਲਾਂ ਬੜੀਆਂ ਫੜਦਾ ਈ ਓ ਇਹ।
ਉਹ ਠੀਕ ਆ ਭਾਬੀ, ਤੂੰ ਤੇ ਹੁਣ ਗੱਲਾਂ ਵਧਾਈ ਜਾਣ ਡਈ ਗਾਂਹ ਦੀਆਂ ਗਾਂਹ। ਮੰਨ ਲੈਨੇ ਅਸੀਂ ਤੁਹਾਡੀ ਗੱਲ, ਬਾਕੀ ਇੱਕ ਸਾਡਾ ਵੀ ਸੁਨਾ ਵਾ ਜਿਹੜਾ ਤੁਸੀਂ ਉਹਨਾਂ ਨੂੰ ਦੇਣਾ ਵਾ।
ਉਹ ਕਾਹਦਾ?
ਤੇ ਉਹ ਵੀ ਉਹਨੂੰ ਮੰਨਣਾ ਪੈਣਾ ਆ। ਬਾਕੀ ਤੁਹਾਨੂੰ ਮੰਮੀ ਦੱਸ ਦਿੰਦੇ ਆ ਆਪੇ।
ਨਹੀਂ, ਸੁਨਾਹ ਕਾਹਦਾ ਆ, ਬੇਨਤੀ ਆ। ਇਹ ਕਹਿੰਦੀ ਆ ਵੀ ਮੁੰਡੇ ਨੂੰ ਕਹਿ ਦਿਓ ਵੀ ਦਾੜ੍ਹੀ ਕੇਸ ਰੱਖ ਲੇ ਤੇ ਪੱਗ ਬੰਨਿਆ ਕਰੇ। ਤੇ ਇਹਨੂੰ ਨਾ ਸਿੱਖ ਮੁੰਡੇ ਬੜੇ ਪਸੰਦ ਆ, ਤੇ ਪਹਿਲਾਂ ਤਾਂ ਨਾ ਨੁੱਕਰ ਕਰਦੀ ਸੀ, ਤੇ ਇਹਨੂੰ ਆਖਿਆ ਵੇਖਿਆ ਵੀ ਕੋਈ ਗੱਲ ਨਹੀਂ, ਦਾੜ੍ਹੀ ਕੇਸ ਰੱਖ ਲਊਗਾ। ਤੇ ਇਸ ਕਰਕੇ ਮੈਂ ਤਾਂ ਕਹਿਣ ਡਈ ਆ ਵੀ ਦਾੜ੍ਹੀ ਕੇਸ ਰੱਖ ਲੈ, ਸੋਹਣਾ ਲੱਗੇਗਾ ਮੁੰਡਾ, ਤੇ ਚੱਲ ਇਹਦੀ ਪਸੰਦ ਦਾ ਬਣ ਜਾਏਗਾ ਕੰਮ।
ਚੱਲ ਕੋਈ ਗੱਲ ਨਹੀਂ, ਇੰਨਾ ਸੁਨਾਹ ਮੈਂ ਦੇ ਦੂੰਗੀ ਉਹਨੂੰ।
ਆਹੋ।
ਆਹੋ। ਚੰਗਾ ਚਾਚੀ, ਹੁਣ ਮੈਂ ਜਾਨੀ ਆ।
ਨਹੀਂ, ਚੱਲ ਜੀਂ, ਚਾਹ ਤੇ ਘੁੱਟ ਪੀ ਲਾ। ਕਦੇ ਦੀ ਤੂੰ ਆਈ ਆ, ਚਾਹ ਹੀ ਨਹੀਂ ਬਣਾਈ, ਗੱਲੀਂ ਪੈ ਰਹੇ ਆ।
ਹਾਏ ਕਿੱਥੇ ਚਾਚੀ, ਮੇਰੀ ਨਾ ਕੁੜੀ ਸਕੂਲੇ ਜਾਣ ਲੱਗੀ ਸੁਨਾਹ ਦੇ ਕੇ ਗਈ ਸੀ ਵੀ ਮੰਮੀ ਕੜ੍ਹੀ ਬਣਾਵੀਂ, ਤੇ ਜੇ ਨਾ ਨਾ ਬਣਾਈ ਤਾਂ ਉਹਨੇ ਮੇਰੀ ਕੜ੍ਹੀ ਬਣਾ ਛੱਡਣੀ ਆ।
ਅੱਛਾ, ਹੁਣ ਕੜ੍ਹੀ ਬਣੇਗੀ?
ਹਾਂਜੀ।
ਤੇ ਰਾਤ ਨੂੰ ਕੌਲੀ ਲੈ ਕੇ ਮੈਂ ਵੀ ਆਵਾਂਗੀ, ਚੱਲ ਬਣਾ ਤੂੰ।
ਕੋਈ ਨਹੀਂ, ਜ਼ਰੂਰ ਆਇਓ।
ਆਹ ਪਕੌੜੇ ਪਾ ਲਈਂ ਚਾਰ ਕੁ।
ਚੰਗਾ ਫਿਰ। ਚੰਗਾ ਚੰਗਾ। ਹਾਏ ਹਾਏ, 12 ਮਿਸ ਕਾਲਾਂ। ਦੱਸ ਇਹਦੀ ਕਿੱਡੀ ਕੁ ਵੇਲਣੇ 'ਚ ਬਾਂਹ ਆਈ ਆ, ਹੈਂ? ਲਾਵਾਂ ਭਲਾ ਇਹਨੂੰ ਫੋਨ।
ਲੈ, ਸ਼ੁਕਰ ਆ ਭੂਆ ਦਾ ਫੋਨ ਆਇਆ। ਹੈਲੋ।
ਹੈਲੋ।
ਭੂਆ, ਕਿੱਥੇ ਚਲ ਗਈ ਸੀ? ਇੰਨੇ ਫੋਨ ਲਾਏ ਆ, ਬੰਦਾ ਫੋਨ ਹੀ ਚੁੱਕ ਲੈਂਦਾ ਵਾ। ਦੱਸ, ਮੇਰਾ ਕੰਮ ਕੀਤਾ ਕਿ ਨਹੀਂ ਕੀਤਾ?
ਆਹਾ ਵੇ, ਤੇਰਾ ਹੀ ਤੇ ਕੰਮ ਕਰਨ ਗਈ ਹਾਂ। ਇੰਨੇ ਫੋਨ, ਇੰਨੇ ਫੋਨ, ਤੇਰੇ ਕੋਲ ਸਬਰ ਹੈ ਨਹੀਂ ਆ?
ਉਹ ਸਬਰ ਤੇ ਹੈਗਾ ਵਾ, ਹੁਣ ਕੱਲ ਦਾ ਮੈਂ ਫੋਨ ਫੜਾ ਕੇ ਗਿਆ ਕਿ ਦੱਸ ਬੰਦਾ ਹੁਣ ਦੱਸ ਹੀ ਦਿੰਦਾ ਵਾ।
ਕੱਲ ਤੂੰ ਫੜਾ ਕੇ ਗਿਆ ਤੇ ਅੱਜ ਮੈਂ ਉਹਨਾਂ ਨੂੰ ਫੋਨ ਦੇਣ ਗਈ ਹਾਂ, ਨਾਲੇ ਮੈਂ ਕਿਹਾ ਗੱਲਬਾਤ ਕਰਕੇ ਆਉਣੀ ਆ, ਤੇ ਚਲੋ ਫੋਨ ਤੇ ਉਹਨਾਂ ਲਿਆ ਰੱਖ।
ਅੱਛਾ।
ਤੇ ਪਰ ਇੱਕ ਗੱਲ ਮੇਰੀ ਸੁਣ ਲਾ, ਇਹ ਨਾ ਹੋਵੇ ਸ਼ਦਾਈਆਂ ਵਾਂਗੂ ਫੋਨ ਹੀ ਲਾਈ ਜਾਵੇਂ, ਫੋਨ ਹੀ ਲਾਈ ਜਾਵੇਂ ਉਹਨਾਂ ਨੂੰ। ਕਿਤੇ ਹੋਇਆ 10 ਮਿੰਟ ਗੱਲ ਕਰ ਲਈ ਤਿੰਨੀ ਚੌਹੀਂ ਦਿਨੀ।
10 ਮਿੰਟ?
ਆਹੋ, ਘਰ ਕਿੰਨੀ।
ਲੈ, ਜੇ ਮੈਂ 10 ਮਿੰਟ ਹੀ ਗੱਲ ਕਰਨੀ ਸੀ ਤੇ ਮੈਂ ਤੇ ਭਰਾ ਦੇ ਫੋਨ ਤੇ ਵੀ ਲਾ ਕੇ ਕਰ ਹੀ ਸਕਦਾ ਸੀ, ਫਿਰ ਮੈਨੂੰ ਕੀ ਲੋੜ ਸੀ ਫੋਨ ਦੇਣ ਦੀ?
ਵੀ ਉਹ ਕੁੜੀ ਨੇ ਘਰ ਦੇ ਕੰਮਕਾਰ ਵੀ ਕਰਨੇ ਹੁੰਦੇ ਆ, ਉਹ ਕੰਮਕਾਰ ਵਾਲੀ ਕੁੜੀ ਆ।
ਕੋਈ ਗੱਲ ਨਹੀਂ, ਕੰਮਕਾਰ ਵਾਲੀ ਕੁੜੀ ਆ, ਘਰ ਦੇ ਕਿਤੇ ਕਿੰਨੇ ਕੁ ਕੰਮ ਹੁੰਦੇ ਆ, ਡਿਊਟੀ ਤੇ ਨਹੀਂ ਜਾਂਦੀ ਉਹ।
ਵੇ ਡਿਊਟੀ ਤੇ ਨਹੀਂ ਜਾਂਦੀ, ਫੇਰ ਵੀ ਉਹਨਾਂ ਨੇ ਰੋਟੀ ਪਾਣੀ ਤੇ ਖਾਣਾ ਹੀ ਆ ਨਾ। ਅਸਕਰ ਨੂੰ ਚਾਰ ਡੰਗਰ ਵੀ ਰੱਖੇ, ਕੰਮ ਉਹਨਾਂ ਕਰਨਾ ਹੁੰਦਾ ਵਾ।
ਠੀਕ ਆ ਬਾਬਾ, ਵਿਹਲੇ ਟਾਈਮ ਹੀ ਕਰਿਆ ਕਰੂੰਗਾ।
ਆਹੋ, ਇਹ ਨਾ ਹੋਵੇ ਸ਼ਦਾਈਆਂ ਵਾਂਗੂ ਫੋਨ ਹੀ ਲਾਈ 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 ਜਾਵੇਂ।
ਉਹ ਨਹੀਂ ਨਹੀਂ ਭੂਆ, ਐਡਾ ਵੀ ਮੈਂ ਸਦਾਈ ਨਹੀਂ ਹੈਗਾ ਜਿੰਨਾ ਤੂੰ ਮੈਨੂੰ ਸਮਝਣ ਡਈ ਆ।
ਪਤਾ ਕੀ ਆ, ਮੁੜ ਕੇ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਫਿੱਕ ਪੈ ਜਾਂਦੀ ਆ, ਫਿਰ ਉਹ ਗੱਲ ਨਹੀਂ ਬਣੀ।
ਚੱਲ ਠੀਕ ਆ, ਉਹ ਤਾਂ ਗੱਲ ਠੀਕ ਆ, ਮੈਨੂੰ ਇਹ ਦੱਸ, ਇਤਰਾਜ਼ ਤਾਂ ਨਹੀਂ ਕਰਦੇ ਘਰਦੇ ਉਹਦੇ?
ਨਹੀਂ ਨਹੀਂ, ਇਤਰਾਜ਼ ਤਾਂ ਨਹੀਂ ਕਰਦੇ, ਪਹਿਲਾਂ ਤਾਂ ਨਹੀਂ ਉਹ ਪੈਰ ਧਰਾਵਾ ਕਰਦੇ। ਮੁੜ ਕੇ ਚਲੋ ਆਇਆ ਸੀ ਸੋਨੂੰ ਤੇ ਫਿਰ ਉਹਨੂੰ ਪੁੱਛਿਆ ਤੇ ਆਂਦਾ ਵੀ ਚੱਲ ਅੱਛਾ ਗੱਲਬਾਤ ਤੇ ਫਿਰ ਕਰਨੀ ਚਾਹੀਦੀ ਆ।
ਠੀਕ ਆ।
ਤੇ ਚੱਲ ਆਂਦਾ ਕੋਈ ਨਹੀਂ, ਪੰਜੀ ਚੌਹੀਂ ਦਿਨੀ ਕਿਤੇ 10 ਮਿੰਟ ਗੱਲ ਕਰ ਲਿਆ ਕਰਨਗੇ।
ਚੱਲ ਕੋਈ ਨਹੀਂ, ਉਹ ਤਾਂ ਮੈਂ ਇੱਕ ਦੋ ਵਾਰੀ ਗੱਲ ਕੀਤੀ ਤੇ ਪਤਾ ਲੱਗ ਹੀ ਜਾਣਾ ਕਿਹੜੇ ਟਾਈਮ ਉਹ ਫ੍ਰੀ ਹੁੰਦੇ ਆ ਤੇ ਕਿਹੜੇ ਟਾਈਮ ਨਹੀਂ।
ਆਹ, ਤੇ ਇਹ ਨਾ ਹੋਵੇ ਵੀ ਤੂੰ ਕੁੜੀ ਇਕੱਲੀ ਨਾਲ ਗੱਲ ਕਰੇ, ਉਹਨਾਂ ਦੇ ਸਾਰੇ ਪਰਿਵਾਰ ਨਾਲ ਗੱਲ ਕਰੀਂ, ਮਾਂ ਪੁੱਤਾਂ ਨਾਲ ਵੀ ਕਰ ਲਿਆ ਕਰੀਂ, ਚੰਗਾ?
ਚੰਗਾ।
ਆਹੋ।
ਚੱਲ।
ਤੇ ਸੋਚ ਸਮਝ ਕੇ ਫੋਨ ਲਾਈਂ, ਚੰਗਾ?
ਚੰਗਾ ਚੰਗਾ। ਚੱਲ ਠੀਕ ਆ ਫਿਰ।
ਆਹੋ। ਕੰਮ ਤੇ ਮੈਂ ਹੀ ਤੇਰਾ ਕਰ ਹੁਣ।
ਚੰਗਾ ਭੂਆ, ਮਿਹਰਬਾਨੀ ਤੇਰੀ ਬਹੁਤ ਬਹੁਤ।
ਵੇ ਨਾਲੇ ਇੱਕ ਗੱਲ ਹੋਰ।
ਕਿਹੜੀ?
ਦਾੜ੍ਹੀ ਕੇਸ ਰੱਖ।
ਕਿਉਂ?
ਤੂੰ ਰੱਖ ਨਹੀਂ ਸਕਦਾ? ਸਰਦਾਰਾਂ ਦਾ ਪੁੱਤ ਵਾਂ। ਅਸਲ 'ਚ ਤੈਨੂੰ ਮੈਂ ਗੱਲ ਦੱਸਾਂ, ਜਿੱਦਣ ਤੇਰਾ ਰਿਸ਼ਤਾ ਕੀਤਾ ਸੀ ਨਾ, ਉਦਣ ਪੱਗ ਵਾਲੀ ਫੋਟੋ ਵਿਖਾ ਲਈ ਸੀ ਤੇ ਤਾਂ ਕਰਕੇ ਉਹਨਾਂ ਨੇ ਨਾ ਬੜੇ ਖੁਸ਼ ਸੀ ਉਹ। ਨਾਲੇ ਉਹਨਾਂ ਦੀ ਕੁੜੀ ਨੂੰ ਪਸੰਦ ਵਾ ਪੱਗ ਵਾਲਾ ਮੁੰਡਾ।
ਉਹ ਲੈ ਭੂਆ, ਹੁਣ ਆਹ ਕੀ ਨਵਾਂ ਹੀ ਚੱਕਰ ਪਾਤਾ ਆ? ਆਹ ਤੇ ਫਿਰ ਰੀਨਾਂ ਬਣਾਉਣ ਵਾਲੀ ਗੱਲ ਹੋ ਗਈ ਨਾ।
ਤੇ ਮੈਂ ਵੇਖਾਂ ਹੁਣ ਤੇਰੀ ਗੱਲ ਮੰਨੀ ਆ, ਤੇ ਤੂੰ ਵੀ ਮੇਰੀ ਮੰਨ।
ਉਹ ਚੱਲ ਠੀਕ ਆ ਭੂਆ, ਕਰਦਾ ਮੈਂ ਆਪਣੇ ਮਨ ਨਾਲ ਸਲਾਹ, ਕਰਦਾ ਕੋਸ਼ਿਸ਼ ਹੌਲੀ ਹੌਲੀ ਕੇਸ ਰੱਖਣ ਦੀ।
ਵੇਖ ਲਾ।
ਉਹ ਚੱਲ ਠੀਕ ਆ ਭੂਆ, ਹੁਣ ਬੱਸ ਵੀ ਕਰੇਂਗੀ?
ਚੱਲ ਕੋਈ ਨਹੀਂ, ਤੂੰ ਰੱਖ ਦਾੜ੍ਹੀ ਕੇਸ ਤੇ ਪੱਗ ਸੋਹਣੀ ਬੜੀ ਬੰਨ੍ਹਿਆ ਕਰ, ਚੰਗਾ? ਵੇਖ ਹੁਣ ਕਵਲ ਦਾ ਵਾ ਤੇ ਕਿੱਡਾ ਸੋਹਣਾ ਲੱਗਦਾ ਈ, ਪੱਗ ਪੁੱਗ ਬੱਧੀ ਹੁੰਦੀ ਆ, ਕਿਆ ਸਰਦਾਰ ਲੱਗਦਾ ਵਾ।
ਚੱਲ ਠੀਕ ਆ ਭੂਆ।
ਚੱਲ ਠੀਕ ਆ। ਚੱਲ ਠੀਕ ਆ, ਚੰਗਾ। ਵੇਖਾਂ ਅੱਜ ਕੱਲ੍ਹ ਦੇ ਆਪਣੀਆਂ ਇੰਨਾ ਮਨਾਉਂਦੇ ਈ, ਆਂਹਦੇ ਵੀ ਕਿਸੇ ਦੀ ਗੱਲ ਨਾ ਮੰਨੀਏ, ਕਿੱਡਾ ਚਲਾਕ ਆ।
ਲੈ ਹਾਂ, ਭੂਆ ਨੇ ਫਿਰ ਕੰਮ ਕਰ ਹੀ ਦਿੱਤਾ। ਚੱਲ ਵਿੱਕੀ ਸਿਆਂ, ਅੱਜ ਫੋਨ ਕਰਾਂ ਕਿ ਨਾ ਕਰਾਂ? ਅੱਜ ਰਹਿਣ ਦੇ ਅਜੇ, ਨਵਾਂ ਨਵਾਂ ਫੋਨ ਫੜਾਇਆ ਅੱਜ ਹੀ, ਜੇ ਅੱਜ ਹੀ ਕਰਤਾ ਨਾ ਤੇ ਉਹਨਾਂ ਨੇ ਕਹਿਣਾ ਹੁਣੇ ਲਾਤਾ ਫੋਨ, ਐਡਾ ਕਾਹਲਾ ਏ। ਕੱਲ੍ਹ ਨੂੰ ਕਰੂੰਗਾ।